ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ, ਆਪਣੇ ਆਪਣੇ ਘਰਾਂ ਵਿੱਚ ਕੰਮ ਕਾਰ ਕਰਦੇ ਹੋਵੋਗੇ। ਤੇ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਆਪਾਂ ਮਤਲਬ ਕਿ ਕੱਲ੍ਹ ਸੀਗੀ ਦੀਵਾਲੀ, ਆਪਾਂ ਮਨਾ ਲਈ ਦੀਵਾਲੀ। ਦੀਵਾਲੀ ਦਾ ਵਲੋਗ ਆਪਾਂ ਬਣਾਇਆ ਨਹੀਂ ਕਿਉਂਕਿ ਬਿਜ਼ੀ ਬਹੁਤ ਸੀਗੇ। ਬਸ ਇੱਕ ਸ਼ਾਰਟ ਬਣਾਇਆ ਸੀ ਜੋ ਤੁਹਾਡੇ ਨਾਲ ਸ਼ੇਅਰ ਜ਼ਰੂਰ ਕੀਤਾ ਵਾ ਲక్ష్ਮੀ ਮਾਤਾ ਦਾ। ਤੇ ਅੱਜ ਹੈਗਾ ਵਿਸ਼ਵਕਰਮਾ ਡੇ ਤੇ ਘਰ ਦੇ ਕੰਮ ਬਸ ਆਪਾਂ ਕਰਨ ਲੱਗੇ ਹੋਏ ਹਾਂ। ਕੋਠਾ ਸਾਡਾ ਬਹੁਤ ਜ਼ਿਆਦਾ ਗੰਦਾ ਹੋਇਆ ਹੋਇਆ ਸੀ ਤੇ ਮੰਮੀ ਨੇ ਲਗਾਇਆ ਝਾੜੂ ਕੋਠੇ 'ਤੇ। ਤੇ ਕੋਠੇ 'ਤੇ ਝਾੜੂ ਲਾਉਣ ਤੋਂ ਬਾਅਦ ਕੋਠਾ ਹੋ ਗਿਆ ਆਪਣਾ ਸਾਫ਼। ਮੰਮੀ ਨੇ ਚੱਕਤਾ ਕੂੜਾ। ਕੂੜਾ ਕਾੜਾ ਚੱਕਣ ਤੋਂ ਬਾਅਦ ਉਹ ਪਰਲੇ ਪਾਸੇ ਸਿੱਟ ਆਉਣਾ ਵਾ। ਤੇ ਅੱਜ ਹੈਗਾ ਵਿਸ਼ਵਕਰਮਾ ਡੇ ਤੇ ਵਿਸ਼ਵਕਰਮਾ ਡੇ ਮਨਾਵਾਂਗੇ, ਰਾਤ ਨੂੰ ਦੀਵੇ ਵਗੈਰਾ ਜਲਾਵਾਂਗੇ ਤੇ ਆਪਣਾ ਸਾਰੇ ਘਰ ਦੇ ਕੰਮ ਆਪਾਂ ਹੁਣ ਹੌਲੀ ਹੌਲੀ ਕਰਾਂਗੇ। ਚਾਹ ਵਗੈਰਾ ਪੀਣ ਲੱਗੇ ਹੁਣ ਅਸੀਂ, ਜਿਹਨਾਂ ਨੇ ਪੀਣੀ ਆ ਜਾਓ। ਤੇ ਅਸੀਂ ਹੁਣ ਚਾਹ ਪੀਣ ਲੱਗੇ ਹਾਂ। ਤੇ ਮੈਂ ਥੋੜ੍ਹਾ ਜਿਹਾ ਲੇਟ ਉੱਠੀ ਸੀ ਅੱਜ। ਲੇਟ ਉੱਠਣ ਤੋਂ ਬਾਅਦ ਫਿਰ ਮੈਂ ਵਲੋਗ ਦੀ ਕੀਤੀ ਸਟਾਰਟ, ਵਲੋਗ ਕੀਤਾ ਸਟਾਰਟ, ਸੌਰੀ, ਵਲੋਗ ਸਟਾਰਟ ਕਰਨ ਤੋਂ ਬਾਅਦ ਸੌਰੀ, ਅਸੀਂ ਦੀਵਾਲੀ ਦਾ ਤੁਹਾਡੇ ਨਾਲ ਵਲੋਗ ਸ਼ੇਅਰ ਨਹੀਂ ਕੀਤਾ ਕਿਉਂਕਿ ਘਰ ਦੇ ਕੰਮ ਕਾਰ ਹੀ ਬਹੁਤ ਸੀਗੇ ਤਾਂ ਕਰਕੇ। ਤੇ ਇੱਧਰ ਸਾਰੇ ਆਪਾਂ ਹੁਣ ਕਰਾਂਗੇ ਸਫਾਈ। ਸਫਾਈ ਕਰਨ ਤੋਂ ਬਾਅਦ ਆਪਾਂ ਜਾਣਾ ਮਟੀ 'ਤੇ ਮੱਥਾ ਟੇਕਣ, ਫਿਰ ਤੁਹਾਡੇ ਨਾਲ ਉਹ ਵੀ ਵਲੋਗ ਸ਼ੇਅਰ ਜ਼ਰੂਰ ਕਰਾਂਗੇ। ਤੇ ਮੰਮੀ ਆ ਗਏ, ਮੰਮੀ ਨੇ ਝਾੜੂ ਲਾਤਾ, ਹੁਣ ਵਿਹੜੇ 'ਚ ਲਗਾਉਣਾ ਝਾੜੂ। ਵਿਹੜੇ 'ਚ ਝਾੜੂ ਲਾਉਣ ਤੋਂ ਬਾਅਦ ਆਪਾਂ ਸਾਰੇ ਘਰ ਦੇ ਕੰਮ ਅੰਦਰਲੇ ਵੀ ਕਰਾਂਗੇ। ਤੇ ਚਲੋ ਮਿਲਦੇ ਆ ਤੁਹਾਨੂੰ ਅੱਗੇ ਆਪਾਂ।
ਐਸਾ ਰੰਗ ਚੜ੍ਹਾ ਦਿਓ ਸਤਿਗੁਰ ਜੀ ਰਹੇ ਲੋਰ ਹਮੇਸ਼ਾ ਚੜ੍ਹੀ ਚੜ੍ਹੀ। ਐਸਾ ਰੰਗ ਚੜ੍ਹਾ ਦਿਓ ਸਤਿਗੁਰ ਜੀ ਰਹੇ ਲੋਰ ਹਮੇਸ਼ਾ ਚੜ੍ਹੀ ਚੜ੍ਹੀ। ਤੂੰ ਹੈ ਬਖਸ਼ਣਹਾਰ ਗੁਰੂ ਮੇਰਾ, ਮੈਂ ਹਾਂ ਭੁੱਲਣਹਾਰਾ। ਨਿਗਾਹ ਸਵੱਲੀ ਕਰਕੇ ਸਤਿਗੁਰ ਕਰ ਦਿਓ ਪਾਰ ਉਤਾਰਾ।
ਪਾਰ ਉਤਾਰਾ। ਭਵ ਸਾਗਰ ਚੋਂ ਪਾਰ ਲਗਾ ਦਿਓ, ਭਵ ਸਾਗਰ ਚੋਂ ਪਾਰ ਲਗਾ ਦਿਓ, ਮੇਰੀ ਬੇੜੀ ਖੜੀ ਖੜੀ। ਐਸਾ ਰੰਗ ਚੜ੍ਹਾ ਦਿਓ ਸਤਿਗੁਰ ਜੀ ਰਹੇ ਲੋਰ ਹਮੇਸ਼ਾ ਚੜ੍ਹੀ ਚੜ੍ਹੀ।
Hello, hello, check, hello, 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 check, hello, hello, check, hello, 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 check, check, hello, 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 check, check, hello. Hello. Hello.
ਲਓ ਜੀ, ਅਸੀਂ ਬਣਾਈ ਚਾਹ, ਲੱਗੇ ਹਾਂ ਪੀਣ ਹੁਣ। ਤੇ ਆਪਾਂ ਚਾਹ ਪੀ ਕੇ ਕਰਾਂਗੇ ਘਰ ਦੇ ਕੰਮ ਕਾਰ। ਗਗਨ ਲੱਗੀ ਹੋਈ ਆ ਖੇਡਣ ਟੋਕਰੀਆਂ ਨਾਲ। ਤੇ ਇੱਕ ਗਗਨ ਨੇ ਟੋਕਰੀ ਤੋੜਤੀ ਤੇ ਇੱਕ ਟੋਕਰੀ, ਫਿਰ ਦੋਨੇ ਟੋਕਰੀਆਂ ਉਹਨੂੰ ਦੇ ਤੇ ਖੇਡਣ ਵਾਸਤੇ, ਤੇ ਉਹ ਹੁਣ ਲੱਗੀ ਹੋਈ ਆ ਖੇਡਣ। ਤੇ ਮਾਤਾ ਬੈਠੀ ਆਪਣੀ ਉਹ। ਗਗਨ ਲੱਗੇ ਚਾਹ ਦੇ, ਚਾਹ ਦੇ, ਚਾਹ ਬਹੁਤ ਪੀਂਦੀ ਆ ਗਗਨ। ਗਗਨ ਨੂੰ ਚਾਹ ਬਹੁਤ ਪਸੰਦ ਆ। ਮੰਮੀ ਉੱਠ ਗਏ, ਉੱਠ ਕੇ ਪਤਾ ਨਹੀਂ ਕਿੱਧਰ ਨੂੰ ਜਾ ਰਹੇ ਨੇ ਤੇ ਹੋ ਗਈ। ਦੇਖੋ ਜੀ, ਇਹ ਸਾਡੇ ਗੁਆਂਢੀਆਂ ਦਾ ਬੱਚਾ ਵਾ, ਕਿੰਨੀ ਦੂਰ ਬੰਨ੍ਹਿਆ ਹੋਇਆ ਵਿਚਾਰੇ ਨੂੰ। ਘਰ ਹੈਗਾ ਥੋੜ੍ਹੀ ਜਿਹੀ ਦੂਰ ਸਾਡੇ ਇੱਧਰ, ਮਤਲਬ ਕਿ ਉਹ ਦੂਰ ਇੱਥੇ ਬੰਨ੍ਹਿਆ ਹੋਇਆ ਸਾਡੇ ਘਰ ਦੇ ਸਾਹਮਣੇ। ਤੇ ਵੀਰ ਵੀਰ ਕਰੀ ਜਾਂਦਾ ਆਪਣੀ ਮਾਂ ਤੋਂ ਬਿਨਾਂ ਵਿਚਾਰਾ। ਤੇ ਇੱਥੇ ਬੰਨ੍ਹ ਗਈ ਘਰ ਦੇ, ਮਤਲਬ ਆਂਟੀ ਲੱਗਦੀ ਆ, ਆਂਟੀ ਇੱਥੇ ਬੰਨ੍ਹ ਗਏ। ਤੇ ਇਹ ਵਿਚਾਰਾ ਰਿੰਗਣ ਲੱਗਿਆ ਹੋਇਆ। ਤੇ ਇੱਥੇ ਹੁਣ ਸ਼ਾਮ ਨੂੰ ਮੈਨੂੰ ਲੱਗਦਾ ਲੈ ਜਾਣਗੇ। ਤੇ ਇੱਥੇ ਪਤਾ ਨਹੀਂ ਕੁਛ ਖਾਂਦਾ ਵਾ, ਜਿਹੜਾ ਆਹ ਘਾਹ ਚਾਵਲ ਦੇ ਜੋ ਹੁੰਦੇ ਆ ਨਾ, ਉਹ ਖਾ ਰਿਹਾ। ਮੈਨੂੰ ਨਹੀਂ ਇੰਨਾ ਪਤਾ ਖੇਤੀਬਾੜੀ ਬਾਰੇ, ਪਰ ਉਹ ਖਾ ਰਿਹਾ ਵਾ ਤੇ ਆਪਣੀ ਮਤਲਬ ਕਿ ਢਿੱਡ ਭਰ ਰਿਹਾ ਵਾ। ਤੇ ਬਹੁਤ ਹੀ ਸੋਹਣਾ ਲੱਗ ਰਿਹਾ ਵਾ, ਛੋਟਾ ਜਿਹਾ ਵਾ ਹਜੇ, ਮੈਨੂੰ ਲੱਗਦਾ ਹਜੇ 2-3 ਮਹੀਨੇ ਦਾ ਹੀ ਆ ਸ਼ਾਇਦ। ਤੇ ਬਹੁਤ ਸੋਹਣਾ ਲੱਗ ਰਿਹਾ ਇਹ। ਤੇ ਵਿਚਾਰਾ ਪਤਾ ਨਹੀਂ ਆਪਣਾ ਢਿੱਡ ਭਰ ਰਿਹਾ ਵਾ।
ਲਓ ਜੀ, ਅੱਜ ਆਪਾਂ ਬਣਾ ਰਹੇ ਆ ਚੁੱਲ੍ਹੇ ਤੇ ਕੜ੍ਹੀ। ਚੁੱਲ੍ਹਾ ਆਪਾਂ ਜਲਾ ਲਿਆ ਤੇ ਸਾਰਾ ਕੁਝ ਰੱਖ ਲਿਆ ਕੋਲ। ਤੇ ਚੁੱਲ੍ਹਾ ਵੀ ਜਲਾ ਲਿਆ ਤੇ ਆਪਾਂ ਤੇਲ ਪਾ ਦਿੱਤਾ। ਥੋੜ੍ਹੇ ਜਿਹੇ ਪਾਤੇ ਆਪਾਂ ਪਕੌੜੇ, ਕਿਉਂਕਿ ਪਕੌੜੇ ਪਾਉਣ ਨਾਲ ਕੜ੍ਹੀ ਬਹੁਤ ਸਵਾਦ ਬਣਦੀ ਹੈ, ਇਸ ਲਈ ਥੋੜ੍ਹੇ ਜਿਹੇ ਪਾਤੇ ਆਪਾਂ ਪਕੌੜੇ। ਪਕੌੜੇ ਹੋ ਗਏ ਫਰਾਈ। ਤੇ ਨਾਲ ਦੀ ਨਾਲ ਆਪਾਂ ਹੁਣ ਜੀਰਾ ਪਾਵਾਂਗੇ ਥੋੜ੍ਹਾ ਜਿਹਾ। ਤੇ ਪਕੌੜੇ ਹੋ ਰਹੇ ਨੇ ਫਰਾਈ ਹੌਲੀ ਹੌਲੀ, ਹਜੇ ਆਂਚ ਹੌਲੀ ਹੌਲੀ, ਆਂਚ ਹੌਲੀ ਆ, ਤਾਂ ਕਰਕੇ ਸੇਕ ਘੱਟ ਲੱਗ ਰਿਹਾ ਵਾ। ਤੇ ਨਾਲ ਦੀ ਨਾਲ ਆਪਾਂ ਹੁਣ ਪਾਵਾਂਗੇ ਇਹਦੇ ਵਿੱਚ ਆਹ ਕੀ ਆ, ਸੌਰੀ, ਮੇਥੇ। ਤੇ ਮੇਰੇ ਇੱਕਦਮ ਮਾਈਂਡ 'ਚੋਂ ਨਿਕਲ ਗਏ ਸੀ ਮੇਥੇ ਨੇ। ਤੇ ਨਾਲ ਹੀ ਆਪਾਂ ਹੁਣ ਪਾਵਾਂਗੇ ਇਹਦੇ 'ਚ ਜੀਰਾ, ਥੋੜ੍ਹਾ ਜਿਹਾ ਜੀਰਾ ਪਾਵਾਂਗੇ। ਜਦ ਤੱਕ ਆਪਣੇ ਮੇਥੇ ਹੋ ਜਾਣ ਥੋੜ੍ਹੇ ਜਿਹੇ ਲਾਲ ਜਿਹੇ। ਤੇ ਲਓ ਜੀ, ਚੱਲੀ ਜਾਂਦਾ ਘਰ ਦੇ ਕੰਮ ਤਾਂ ਇੱਦਾਂ ਹੀ ਚੱਲੀ ਜਾਂਦੇ ਆ ਨਾਲ ਦੀ ਨਾਲ। ਤੇ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਚੈਨਲ ਨੂੰ, ਵੱਧ ਤੋਂ ਵੱਧ ਸਪੋਰਟ ਜ਼ਰੂਰ ਕਰੋ। ਤੇ ਨਿਊ ਫਰੈਂਡਸ ਜੋ ਜੁੜਦੇ ਨੇ, ਪਲੀਜ਼ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਲਓ, ਆਪਾਂ ਨੇ ਹੁਣ ਜੀਰਾ ਪਾ ਲਿਆ ਤੇ ਨਾਲ ਦੀ ਨਾਲ ਹੀ ਆਪਾਂ ਪਿਆਜ਼ ਪਾਵਾਂਗੇ। ਪਿਆਜ਼ ਆਪਾਂ ਤਕਰੀਬਨ ਚਾਰ ਪੰਜ ਕੱਟੇ ਆ, ਪੰਜ। ਤੇ ਲਓ ਜੀ, ਪਿਆਜ਼ ਵੀ ਪਾ ਲਏ। ਪਿਆਜ਼ਾਂ ਬਿਨਾਂ ਕੜ੍ਹੀ ਸਵਾਦ ਨਹੀਂ ਬਣਦੀ ਹੈਗੀ। ਤੇ ਲਓ ਜੀ, ਆਪਾਂ ਪਿਆਜ਼ ਪਾ ਲਏ ਹੁਣ। ਪਿਆਜ਼ ਥੋੜ੍ਹੇ ਜਿਹੇ ਬਰਾਊਨ ਹੋ ਜਾਣ। ਲਓ ਜੀ, ਥੋੜ੍ਹੇ ਜਿਹੇ ਪਿਆਜ਼ ਹੁਣ ਹੋਣ ਲੱਗੇ ਲਾਲ, ਤੁਹਾਨੂੰ ਦਿਖਾਉਂਦੇ ਅੱਗੇ, ਕਿਉਂਕਿ ਪਿਆਜ਼ ਲਾਲ ਥੋੜ੍ਹੇ ਥੋੜ੍ਹੇ ਬਰਾਊਨ ਹੋਣ ਤੇ ਹੀ ਸਵਾਦ ਲੱਗਦੇ ਨੇ। ਵਿੱਚ ਆਪਾਂ ਪਾਵਾਂਗੇ ਆਲੂ, ਟਮਾਟਰ, ਸਾਰਾ ਕੁਛ ਮਟੀਰੀਅਲ ਪਾਵਾਂਗੇ। ਲਓ ਜੀ, ਆਪਾਂ ਨਾਲ ਹੀ ਪਾਤਾ ਸਾਰਾ ਮਟੀਰੀਅਲ, ਲਸਣ, ਪਿਆਜ਼, ਸਾਰਾ ਕੁਛ ਮਿਕਸ ਕਰਤਾ। ਦੇਖੋ, ਚੁੱਲ੍ਹੇ ਤੇ ਕੜ੍ਹੀ ਅਲੱਗ ਹੀ ਸਵਾਦ ਹੁੰਦਾ ਵਾ ਤੇ ਆਪਾਂ ਚੁੱਲ੍ਹੇ ਤੇ ਹੀ ਕੰਮ ਕਾਰ ਕਰਦੇ ਹਾਂ ਘਰ ਦਾ ਸਾਰਾ। ਰੋਟੀ ਪਾਣੀ ਚੁੱਲ੍ਹੇ ਤੇ ਹੀ ਬਣਾਉਂਦੇ ਹਾਂ। ਪਹਿਲਾਂ ਗੈਸ ਤੇ ਬਣਾਉਂਦੇ ਹੁੰਦੇ ਸੀ, ਹੁਣ ਤਕਰੀਬਨ ਠੰਡ ਦਾ ਮੌਸਮ ਹੋਣ ਲੱਗ ਗਿਆ ਨਾ ਥੋੜ੍ਹਾ ਥੋੜ੍ਹਾ, ਤੇ ਆਪਾਂ ਹੁਣ ਮਤਲਬ ਕਿ ਚੁੱਲ੍ਹੇ ਤੇ ਬਣਾਉਣ ਲੱਗ ਗਏ। ਤੇ ਚੁੱਲ੍ਹੇ ਤੇ ਕੜ੍ਹੀ ਬਹੁਤ ਸਵਾਦ ਬਣਦੀ ਹੈ। ਇੱਕ ਦਿਨ ਅਸੀਂ ਪਹਿਲਾਂ ਵੀ ਕੜ੍ਹੀ ਬਣਾਈ ਸੀ ਤੇ ਉਸ ਦਿਨ ਤੋਂ ਬਾਅਦ ਅਸੀਂ ਸੋਚਿਆ ਚੁੱਲ੍ਹੇ ਤੇ ਹੀ ਬਣਾਵਾਂਗੇ ਕੜ੍ਹੀ। ਤੇ ਕੜ੍ਹੀ ਬਣਦੀ ਹੈ ਬਹੁਤ ਟੇਸਟੀ, ਤੁਹਾਨੂੰ ਦਿਖਾਵਾਂਗੇ ਅੱਗੇ ਅੱਗੇ। ਤੇ ਲਓ ਜੀ, ਹੁਣ ਆਪਾਂ ਤੁਹਾਨੂੰ ਅੱਗੇ ਦਿਖਾਵਾਂਗੇ। ਲਓ ਜੀ, ਆਪਣਾ ਮਸਾਲਾ ਹੋ ਗਿਆ ਤੇ ਆਪਾਂ ਪਾ ਰਹੇ ਹਾਂ ਬੇਸਣ। ਬੇਸਣ ਬਹੁਤ ਗਾੜ੍ਹਾ, ਥੋੜ੍ਹੀ ਜਿਹੀ ਪਾਈ ਆ ਉਹਦੇ ਵਿੱਚ ਲੱਸੀ, ਲੱਸੀ ਨਾਲ ਆਪਾਂ ਮਿਲਾਇਆ ਵਾ ਬੇਸਣ। ਤੇ ਲਓ ਜੀ, ਕਿੰਨਾ ਸੋਹਣਾ ਲੱਗ ਰਿਹਾ ਵਾ ਕੜ੍ਹੀ ਦਾ ਕਲਰ। ਤੇ ਹੁਣ ਆਲੂ ਪਾਤੇ ਵਿੱਚ। ਲਓ ਜੀ, ਆਪਾਂ ਹਿਲਾ ਦਿੰਦੇ ਹਾਂ ਇਹਨੂੰ ਥੋੜ੍ਹਾ ਜਿਹਾ, ਕਿਉਂਕਿ ਮੰਮੀ ਨੂੰ ਹੋ ਗਈ ਹੈ ਥੋੜ੍ਹੀ ਜਿਹੀ ਜਲਦੀ, ਉਹ ਪਾਣੀ ਲੈਣ ਗਈ ਆ, ਉਹ ਦੇਖੋ। ਤੇ ਪਾਣੀ ਪਾਉਣਾ ਇਹਦੇ ਵਿੱਚ, ਥੋੜ੍ਹੀ ਗਾੜ੍ਹੀ ਹੋ ਗਈ, ਪਾਣੀ ਪਊਗਾ। ਤੇ ਆਪਾਂ ਇਹਨੂੰ ਹਿਲਾ ਦਈਏ। ਲਓ ਜੀ, ਆਪਣੀ ਕੜ੍ਹੀ ਰਿੱਝ ਹੋ ਰਹੀ ਆ ਤੇ ਆਪਾਂ ਇਹਦੇ ਵਿੱਚ ਥੋੜ੍ਹਾ ਮੱਖਣ ਪਾਤਾ ਸੀ ਤੇ ਥੋੜ੍ਹਾ ਜਿਹਾ ਆਪਾਂ ਘੋਲ ਰਹੇ ਹਾਂ ਇਹਨੂੰ ਹੌਲੀ ਹੌਲੀ। ਤੇ ਇਹਦੇ ਵਿੱਚ ਪਾਣੀ ਪਊਗਾ। ਚਲੋ ਤੁਹਾਨੂੰ ਦਿਖਾਉਂਦੇ ਹਾਂ ਅੱਗੇ। ਲਓ ਜੀ, ਨਾਲ ਹੀ ਆਪਾਂ ਦੁੱਧ ਨੂੰ ਦੇਤੀ ਸੀ ਉਬਾਲੀ ਤੇ ਦੁੱਧ ਨੂੰ ਉਬਾਲੀ ਦੇ ਕੇ ਆਪਾਂ ਰੱਖਾਂਗੇ ਫਰਿੱਜ ਵਿੱਚ। ਤੇ ਨਾਲ ਹੀ ਆਪਾਂ ਹੁਣ ਆਪਣੇ ਚੌਲ ਬਣਾਏ ਸੀ, ਆਪਾਂ ਚਾਵਲ ਰਿੱਝ ਰਹੇ ਨੇ, ਫਿੱਕੇ ਚੌਲ ਬਣਾਏ ਨੇ। ਕੜ੍ਹੀ ਨਾਲ ਚੌਲ ਬਹੁਤ ਜ਼ਿਆਦਾ ਸਵਾਦ ਲੱਗਦੇ ਆ, ਇਸ ਲਈ ਅਸੀਂ ਚਾਵਲ ਬਣਾਏ ਆ। ਮੈਂ ਆਪਣੇ ਜੋਗੇ ਬਣਾਏ ਆ, ਮੰਮਾ ਨੇ ਚੌਲ ਖਾਣੇ ਨਹੀਂ, ਉਹਨਾਂ ਨੇ ਆਪਣੇ ਜੋਗੀ ਰੋਟੀ ਬਣਾਈ ਹੈ ਮੱਕੀ ਦੀ। ਕੜ੍ਹੀ ਨਾਲ ਉਹ ਮੱਕੀ ਦੀ ਰੋਟੀ ਖਾਂਦੇ ਆ ਤੇ ਮੈਂ ਨਹੀਂ ਖਾਂਦੀ, ਤੇ ਮੈਂ ਬਣਾਏ ਨੇ ਰਾਈਸ ਆਪਣੇ ਲਈ, ਕਿਉਂਕਿ ਕੜ੍ਹੀ ਨਾਲ ਚੌਲ ਮੈਨੂੰ ਬਹੁਤ ਜ਼ਿਆਦਾ ਸਵਾਦ ਲੱਗਦੇ ਨੇ, ਇਸ ਲਈ ਮੈਂ ਕੜ੍ਹੀ ਨਾਲ ਚੌਲ ਬਣਾਏ ਨੇ। ਪਲੀਜ਼ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਕਿਹਨੂੰ ਕਿਹਨੂੰ ਚੌਲ ਪਸੰਦ ਨੇ ਤੇ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਮਿਲਦੇ ਆ ਤੁਹਾਨੂੰ ਨੈਕਸਟ ਬਲੌਗ ਵਿੱਚ। Thank you. ਲਓ ਜੀ, ਕੜ੍ਹੀ ਆਪਣੀ ਬਣ ਚੁੱਕੀ ਹੈ, ਬਹੁਤ ਵਧੀਆ, ਬਹੁਤ ਸੋਹਣੀ ਲੱਗ ਰਹੀ ਹੈ ਦੇਖਣ ਨੂੰ। ਚੁੱਲ੍ਹੇ ਤੇ ਤਾਂ ਇੱਦਾਂ ਦੀ ਬਣਦੀ ਹੁੰਦੀ ਆ। ਤੇ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਚੈਨਲ ਨੂੰ ਪਲੀਜ਼। ਬਹੁਤ ਮਿਹਨਤ ਕਰਕੇ ਅਸੀਂ ਵੀਡੀਓ ਬਣਾਉਂਦੇ ਆ, ਘਰ ਦੇ ਕੰਮ ਕਾਰ ਛੱਡ ਕੇ। ਪਲੀਜ਼ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਚਲੋ ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਵਿੱਚ। Thank you. ਕੜ੍ਹੀ ਬਹੁਤ ਵਧੀਆ ਬਣ ਚੁੱਕੀ ਆ, ਖਾਣ ਤੇ ਬਾਅਦ ਵੀ ਪਤਾ ਲੱਗੂਗਾ ਕਿੱਦਾਂ ਦੀ ਬਣੀ ਆ। Thank you ਜੀ, ਮਿਲਦੇ ਆ ਨੈਕਸਟ ਬਲੌਗ ਵਿੱਚ।